ਬਹੁਤ ਦਿਨ ਕੇ ਬਾਅਦ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਮੰਮੀ ਦੀ ਹੁਣ ਸਾਡੀ ਠੀਕ ਆ।
ਮੰਮੀ ਜੀ ਹੁਣ ਸਾਡੀ ਠੀਕ ਆ ਤੇ ਜੁਝਾਰ ਵੀ ਠੀਕ ਆ, ਵਾਲ ਬੂਲੇ ਪਾਉਂਦਾ ਨਹੀਂ, ਨਹਾ ਨੂੰ ਲੈਂਦਾ, ਅੱਜ ਬਾਹੂਗਾ ਜਦੇ ਕਹਿ ਦਿੰਦਾ
ਅੱਜ ਪਾਊਗਾ। ਅੱਜ ਟਾਈਮ ਨਹੀਂ, ਅੱਜ ਇਹਨਾਂ ਕੋ ਟਾਈਮ।
ਅੱਜ ਟਾਈਮ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਤੁਸੀਂ ਸਾਰੇ? ਤੇ ਅਸੀਂ ਵੀ ਠੀਕ ਆ, ਵਧੀਆ। ਤੇ ਮਾਰਨਿੰਗ ਦਾ ਟਾਈਮ ਆ ਤੇ ਗੋਹਾ ਗੂਹਾ ਆਪਾਂ ਚੱਕਤਾ ਤੇ ਬੱਦਲਵਾਈ ਬਹੁਤ ਜ਼ਿਆਦਾ ਹੋਈ ਹੋਈ ਆ। ਬਹੁਤ ਜ਼ਿਆਦਾ ਵੀ ਨਹੀਂ ਕਹਿ ਸਕਦੇ, ਪਰ ਹੈਗਾ ਵੀ ਬੱਦਲ ਆ, ਹਨਾ। ਪਤਾ ਨਹੀਂ ਕਹਿੰਦੇ ਅੱਜ ਹਨਾ, ਕਹਿੰਦੇ ਮੀਂਹ ਪੈਣਾ 1-2 ਵਜੇ ਦੁਪਹਿਰੇ ਮੀਂਹ ਪੈਣਾ।
ਮੀਂਹ ਪੈਣਾ 1 ਵਜੇ ਜਾਂ 2 ਵਜੇ।
ਚਲੋ ਦੇਖੀ ਜਾਊਗੀ, ਪੈਣਾ ਪੈ ਜਾਊਗਾ। ਤੇ ਗੋਹਾ ਗੂਹਾ ਆਪਾਂ ਚੱਕਤਾ ਤੇ ਪਸ਼ੂ ਬੈਠੇ ਨੇ ਆਰਾਮ ਨਾਲ, ਪੱਲੜੇ ਹਾਲੇ ਆਪਾਂ ਪਰੇ ਨਹੀਂ ਕਰੇ ਕਿਉਂਕਿ ਠੰਡ ਜੀ ਆ ਹਨਾ।
ਆਰਾਮ ਨਾਲ।
ਤੇ ਆਪਣੀ ਗਾਂ ਸੂਈ ਹੋਈ ਆ ਨਾ, ਫਿਰ ਤਾਂ ਕਰਕੇ ਪੱਲੜੇ ਨਹੀਂ ਚੱਕੇ ਗਏ।
ਅੱਜ ਧੁੱਪ ਨਹੀਂ ਨਿਕਲਣੀ।
ਤੇ ਪਿਛਲੇ 2 ਦਿਨ ਬਲੌਗ ਨਹੀਂ ਬਣਾਇਆ ਆਪਾਂ। ਮੀਂਹ ਆ ਤੇ ਬਰੀਕ ਬਰੀਕ ਮੀਂਹ ਪੈਂਦਾ ਹਨਾ।
ਆਸੀ ਬੱਦੇ ਨੇ
ਆ ਦੇ ਨਿੱਕੇ ਨਿੱਕੇ ਕਣੀਆਂ ਜੇ ਡਿੱਗਣੀਆਂ ਸ਼ੁਰੂ ਹੋ ਗਈਆਂ। ਭਾਈ ਰੱਬਾ ਮੀਂਹ ਨਾ ਪਾਈ, ਹੁਣ ਤਾਂ ਅਸੀਂ ਕਣਕ ਨੂੰ ਪਾਣੀ ਲਾਤਾ। ਤੇ ਆਪਾਂ ਨੇ ਹੁਣ ਰੋਟੀ ਬਣਾ ਲਈਏ।
ਨਹੀਂ, ਅੱਜ ਬਾਹਰ ਖੜੀ ਆ।
ਅੱਜ ਰਾਣੋ ਬਾਹਰ ਕੱਢੀ ਆ ਤੇ ਰੋਟੀ ਬਣਾਉਂਦੇ ਆ ਹੁਣ। 8 ਵੱਜ ਗਏ ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਆ ਤੁਹਾਡੇ ਨਾਲ ਕੀ ਕੀ ਸ਼ੇਅਰ ਕਰਦੇ ਆ। ਤੇ ਅੱਜ ਰੋਟੀ ਜਿਹੜੀ ਮੈਂ ਜਲਦੀ ਬਣਾਉਣੀ ਆ ਕਿਉਂਕਿ ਅੱਜ ਆਪਾਂ ਨੇ ਇੱਕ ਕੋਈ ਕੰਮ ਕਰਨਾ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਰੋਟੀ ਖਾ ਲਈਏ ਸਾਰੀ, ਆਪਾਂ ਕਲੀਨਿੰਗ ਵਗੈਰਾ ਕਰ ਲਈਏ ਹਨਾ।
ਕੰਮ ਦੀ ਬਹੁਤ ਵੱਟਾ, ਕੰਮ ਦੀ ਬਹੁਤ ਵੱਟਾ।
ਜੋ ਜੋ ਵੀ ਤੁਹਾਡੇ ਨਾਲ ਜਦੋਂ ਜਦੋਂ ਮਤਲਬ ਫ੍ਰੀ ਜੀ ਹੋਈ ਕੈਮਰਾ ਔਨ ਕਰ ਲੂੰਗੀ। ਜਾਣੀ ਕਿ ਅੱਜ ਮੈਂ ਥੋੜੀ ਜਿਹੀ ਬਿਜ਼ੀ ਆ ਹਨਾ। ਤੇ ਤਬੀਅਤ ਹੁਣ ਠੀਕ ਆ, ਤੇ ਜਦੋਂ ਹੁਣ ਆਪਾਂ ਠੀਕ ਆ ਤਾਂ ਫਿਰ ਆਪਾਂ ਨੇ ਕੰਮ ਕਰਨਾ ਤਾਂ ਬਣਦਾ ਹੀ ਆ ਭਾਈ ਹਨਾ। ਤੇ ਆਪਾਂ ਨੇ ਕਰਨਾ ਆ ਅੱਜ ਕੰਮ, ਉਹ ਵੀ ਕਾਫੀ ਸਾਰਾ।
ਉਹਦੀ ਦੁੱਕਣਾ
ਤੇ ਹੁਣ ਆਪਾਂ ਪਹਿਲਾਂ ਤਾਂ ਜਿੱਥੇ ਜਿੱਥੇ ਚਾਹ ਪੀ ਲਈ ਉੱਥੇ ਉੱਥੇ ਗਲਾਸ ਪਏ ਨੇ। ਦੇਖੋ 3-4 ਤਾਂ ਮਿਲਣਗੇ, 1 2 ਤੇ 3। ਆ ਪੱਕਾ ਹਜ਼ਾਰ ਦਾ ਜਿਹਦੇ ਵਿੱਚ ਦੁੱਧ ਛੱਡਿਆ ਹੋਇਆ ਵੀਰੇ ਦਾ, ਕਿਤੇ ਵੀਰੇ ਦਾ ਕੱਪ ਆ ਦੇ ਖਾਲੀ ਸੀਗਾ, ਮੇਰਾ ਗਲਾਸ ਸੀਗਾ ਉਹ ਵੀ ਖਾਲੀ ਹੈ।
ਵੀਰੇ ਦਾ।
ਵੀਰੇ ਦਾ ਕੱਪ ਆ, ਵਧੀਆ ਸ਼ੁਕਰ ਆ ਉਹ ਸਾਡੇ ਨਾਲੋਂ ਲਹਿਦਾ ਖਾਂਦਾ ਪੀਂਦਾ। ਉਹਦੇ ਤਾਂ ਭਾਂਡੇ ਲਹਿਦਾ ਹੀ ਹੁੰਦੇ ਆ ਸਾਡੇ ਨਾਲੋਂ। ਰੋਟੀ ਵੀ ਉਹਨੇ ਅਲੱਗ ਟੌਪ ਦੀ ਵਧੀਆ ਖਾਣੀ ਆ ਹਨਾ। ਮੈਂ ਰੋਟੀ ਬਣਾਉਣੀ ਹੁੰਦੀ ਆ ਜਦੋਂ ਵੀ ਮਤਲਬ ਉਹਨੇ ਮੈਂ ਇਹਨਾਂ ਦੋਨਾਂ ਨੂੰ ਰੋਟੀ ਖਵਾ ਦਿੰਨੀ ਆ ਸਮਝ ਲਓ ਬਣਾ ਕੇ। ਮੈਂ ਇੱਕ ਰੋਟੀ ਤਵੇ ਤੇ ਪਾਈ ਪੱਕੀ, ਮੈਂ ਉਦੋਂ ਹੀ ਆਵਾਜ਼ ਮਾਰ ਦਿੰਨੀ ਵੀ ਆ ਜਾਓ ਰੋਟੀ ਖਾ ਲਓ ਤਿੰਨੇ ਜਾਣੇ। ਇਹ ਦੋਨੇ ਜਾਣੇ ਰੋਟੀ ਖਾ ਹਟਦੇ ਹਜ਼ਾਰ ਤੇ ਹਜ਼ਾਰ ਦੇ ਡੈਡੀ, ਤੇ ਉਹਦੀ ਪਲੇਟ ਦੇ ਵਿੱਚ ਰੋਟੀ ਪੈਂਦੀ ਹੋਈ ਮਸਾਂ ਉਦੋਂ ਤੱਕ ਹੈ ਰੱਖਣਾ ਉਹਨੇ ਜ਼ਿਆਦਾ ਕੁਝ ਹੁੰਦਾ ਨਹੀਂ। ਤੇ ਦਹੀਂ ਪਾ ਲਿਆ, ਫੇਰ ਫੋਨ ਤੇ ਲੱਗ ਗਿਆ, ਸਬਜ਼ੀ ਪਾ ਲਈ, ਫੇਰ ਫੋਨ ਤੇ ਲੱਗ ਗਿਆ।
ਫੋਨ ਫੇਰ ਉੱਤਰ ਗਿਆ ਤੇ ਬਹਿ ਗਿਆ।
ਹਾਂ, ਫੇਰ ਵਿੱਚ ਦੀ ਫੇਰ ਪਤਾ ਨਹੀਂ ਕੀ ਇਹਦੇ ਵਾਂਗੂ ਹੁਣ ਨਖਰੇ ਮਾਰਨ ਲੱਗ ਜੂਗਾ, ਇਹ ਰੋਟੀ ਜ਼ਿਆਦਾ ਰੜੀ ਹੈ, ਪਾਪੜ ਆ, ਰੋਟੀ ਹੋਰ ਬਣਾਓ, ਹਨਾ। ਫੇਰ ਮੈਂ ਕਹੂੰਗੀ ਵੀ ਆ ਜਾ ਰੋਟੀ ਬਣ ਗਈ, ਫੇਰ ਆ ਕੇ ਫੇਰ ਕਹੂਗਾ ਦੇਸੀ ਘਿਓ ਪਾ ਦਿਓ, ਆਹ ਪਾ ਦਿਓ, ਫੇਰ ਕਿਤੇ ਜਾ ਕੇ ਪਲੇਟ ਚੱਕ ਕੇ ਲੈ ਕੇ ਜਾਊ। ਇੰਨੇ ਨਖਰੇ ਮਾਰ ਕੇ ਤਾਂ ਇਹ ਰੋਟੀ ਖਾਂਦੇ ਨੇ। ਤੇ ਚਲੋ ਜੀ ਹੁਣ ਆਪਾਂ ਰੋਟੀਆਂ ਬਣਾ ਲਈਏ 5-7 ਕੁ ਜਿਹੜੀਆਂ ਬਣਾਉਣੀਆਂ ਨੇ। ਉਹ ਤਾਂ ਚਲੇ ਗਿਆ, ਹੁਣ ਤਾਂ ਘੰਟਾ ਹੋ ਗਿਆ ਗਿਆ ਨੂੰ, ਉਹ ਤਾਂ 7 ਵਜੇ ਚਲਿਆ ਗਿਆ, ਆਪਦਾ ਟਿਫਨ ਲੈ ਗਿਆ, ਲੰਚ ਬਾਕਸ ਲੈ ਗਿਆ, ਬ੍ਰੇਕਫਾਸਟ ਲੈ ਗਿਆ, ਸਾਰਾ ਕੁਛ ਨਾਲ ਲੈ ਜਾਂਦਾ, ਚਲੇ ਜਾਂਦਾ ਹੈ। ਪਹਿਲਾਂ ਲੰਚ ਬਾਕਸ ਲੈ ਕੇ ਜਾਂਦਾ ਤੇ ਹੁਣ ਉਹਨੂੰ ਘੂਰ ਕੇ ਮੈਂ ਬ੍ਰੇਕਫਾਸਟ ਵੀ ਦਿੰਦੀ ਹਾਂ ਵੀ ਬ੍ਰੇਕਫਾਸਟ ਵੀ ਕਰਨਾ ਜ਼ਰੂਰੀ ਹੁੰਦਾ। ਜਦੋਂ ਆਪਾਂ ਬ੍ਰੇਕਫਾਸਟ ਕੀਤਾ ਹੁੰਦਾ ਨਾ, ਫਿਰ ਲੰਚ ਭਾਵੇਂ ਹਲਕਾ ਹੀ ਹੋਵੇ, ਇੱਕ ਵਾਰੀ ਰੱਜ ਕੇ ਰੋਟੀ ਖਾਣੀ। ਉਹ ਕਹਿੰਦਾ ਹੁੰਦਾ ਸੀ ਮੈਂ ਦੁੱਧ ਪੀਤਾ, ਮੈਂ ਦੁੱਧ ਆਪਦੀ ਥਾਂ ਆ, ਹਨਾ, ਬ੍ਰੇਕਫਾਸਟ ਆਪਦੀ ਥਾਂ ਆ। ਤੇ ਹੁਣ ਮੈਂ ਰੋਟੀ ਬਣਾਉਣ ਲੱਗਦੀ ਹਾਂ ਤੇ ਉਸ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਜਿਹੜੇ ਭਾਂਡੇ ਨੇ ਉਹ ਸੈਟਿੰਗ ਜੀ ਕਰ ਲਾਂ ਕਿਚਨ ਦੇ ਵਿੱਚ, ਤੇ ਰੋਟੀ ਬਣਾਉਂਦੇ ਹੋਏ ਮਿਲਦੇ ਹਾਂ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਪਲੀਜ਼ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਉਂਦੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਠੀਕ ਆ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੁਪਰ thanks ਕਰ ਦਿਆ ਕਰੋ, ਠੀਕ ਆ ਜੀ।
ਸਾਡਾ ਮੈਂ ਹੱਥਾਂ ਵਿੱਚ ਹੀ ਸੀ।
ਲਓ ਜੀ, ਅੱਜ ਮੈਂ ਸਵੇਰੇ ਬਣਾਈ ਸੀਗੀ ਟਮਾਟਰਾਂ ਦੀ ਚਟਣੀ ਟਿਫਨ 'ਚ ਪਾਉਣ ਲਈ ਬੇਟੇ ਨੂੰ, ਕਿਉਂਕਿ ਰਾਤ ਬਣਾਈ ਸੀ ਆਪਾਂ ਨੇ ਮੂੰਗੀ ਮਸਰੀ ਦਾਲ, ਉਹ ਨਹੀਂ ਉਹ ਖਾਂਦਾ ਗਾ, ਦਾਲ ਤਾਂ ਬਿਲਕੁਲ ਵੀ ਨਹੀਂ ਖਾਂਦਾ, ਤੇ ਇਹਨੂੰ ਖਾ ਲੂਗਾ। ਇਹ ਵੈਸੇ ਵੀ ਟੇਸਟੀ ਹੁੰਦੀ ਆ, ਖੱਟੀ ਮਿੱਠੀ ਜੀ, ਬਹੁਤ ਟੇਸਟੀ ਬਣਦੀ ਆ।
ਇਹ ਚਟਨੀ
ਅਗਲੀ ਵਾਰੀ ਜਦੋਂ ਬਣਾਈ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਦਿੱਤੀ ਆ।
ਚਟਣੀ ਹੀ ਕਹਿ ਸਕਦੇ ਬੇਟਾ, ਹੋਰ ਕੀ ਕਹਿ ਸਕਦੇ, ਚਟਣੀ ਹੋਈ ਆ, ਜਿੱਦਾਂ ਸਬਜ਼ੀ ਕਹਿ ਲਾ ਚਾਹੇ ਚਟਣੀ ਕਹਿ ਲਾ।
ਕੱਲ ਰਾਤ ਤੋਂ ਸਬਜ਼ੀ
ਅੱਛਾ, ਰਾਤ ਮੈਂ ਜ਼ਹਿਰ ਨੂੰ ਕਿਹਾ ਸੀ ਮੈਂ ਟਮਾਟਰਾਂ ਦੀ ਸਬਜ਼ੀ ਬਣਾਉਂਗੀ, ਕਿਉਂਕਿ ਟਿਫਨ ਦੇ ਵਿੱਚ ਨਾ ਫਿਰ ਸਮਝ ਨਹੀਂ ਲੱਗਦੀ ਹੁੰਦੀ ਵੀ ਕੀ ਪਾਈਏ, ਹਨਾ। ਦਾਲਾਂ ਤਾਂ ਉਹਨੇ ਖਾਣੀਆਂ ਨਹੀਂ ਗੇ ਬਿਲਕੁਲ ਵੀ, ਫਿਰ ਪਾਈ ਨਾ ਪਾਈ ਦਾ ਕੀ ਫਾਇਦਾ ਜਦੋਂ ਵਾਪਸ ਹੀ ਆ ਜਾਣੀ ਆ। ਤੇ ਹੁਣ ਆਪਾਂ ਬਣਾ ਲਈ ਰੋਟੀ ਤੇ ਆਪਣਾ ਪਿਆ ਦਹੀਂ, ਇਹ ਪਈ ਆ ਦਾਲ, ਜਿਹਨੇ ਜਿਹਨੇ ਜੋ ਜੋ ਖਾਣਾ, ਭਾਂਡੇ ਤਾਂ ਅੱਡ ਅੱਡ ਆ, ਤੇ ਖਾਣੀ ਅਸੀਂ ਭੋਰਾ ਕਾ। ਚਲੋ ਜੀ ਹੁਣ ਆਪਾਂ ਬਣਾ ਲਈਏ ਰੋਟੀ। ਠੰਡ ਮੁੜ ਮੁੜ ਹੋਈ ਜਾਂਦੀ ਆ, ਮੁੜ ਮੁੜ ਕੇ ਠੰਡ ਹੁੰਦੀ ਆ। ਇਹਦੇ ਥੱਲੇ ਨਾ ਹੈਗੀਆਂ ਰਬੜਾਂ ਜੀਆਂ, ਉਹ ਨਿਕਲ ਜਾਂਦੀਆਂ ਨੇ, ਜੇ ਮਤਲਬ ਇੱਕ ਨਿਕਲ ਗਈ ਫਿਰ ਇਹ ਉੱਚਾ ਨੀਵਾਂ, ਮੈਨੂੰ ਐ ਡਰ ਵੀ ਇਹ ਖੋ ਨਾ ਜਾਣ।
ਕਿਹੜੀਆਂ ਰਬੜਾਂ?
ਆਹ ਜਿਹੜੀ ਉਹ ਐ ਮਸ਼ੀਨ ਜੀ ਲਿਆਂਦੀ ਆ, ਕੀ ਇਹਨੂੰ ਕਹਿੰਦੇ ਕਟਰ ਜਿਹਾ, ਉਹਦੇ ਥੱਲੇ ਨੇ। ਜਲਦੀ ਜਲਦੀ ਰੋਟੀ ਬਣਾ ਕੇ ਫੇਰ ਆਪਾਂ ਕਰੀਏ। ਯਾਰ ਤੈਨੂੰ ਪਰੌਂਠਾ ਬਣਾਵਾਂ ਕਿ ਰੋਟੀ?
ਪਰੌਠਾ।
ਪਰੌਂਠਾ ਪਰੌਂਠਾ ਨੂਨ ਕੋਈ ਨਹੀਂ ਜੀ, ਕੋਈ ਨਹੀਂ, ਕੋਈ ਮਸ਼ੀਨ ਨਹੀਂ, ਟੈਨਸ਼ਨ ਨਹੀਂ ਲੈਣੇਗਾ।
ਕਿਹੜੀ ਮਸ਼ੀਨ ਦੀਆਂ ਨਿਕਲ?
ਆ ਦੇ ਯਾਰ ਭਾਂਡੇ ਆ ਦੇ ਲੋ ਲੈ, ਨਾ ਉਹਨਾਂ ਨੂੰ ਦੇਖੇ ਬਿਨਾ ਟੇਪ, ਨਾ ਇਹਨੂੰ ਦਿਖਾਏ ਬਿਨਾ ਟੇਪ।
ਰਬੜਾਂ ਪਾਉਂਦੀਆਂ ਕੀ ਪਤਾ।
ਹਾਏ ਹਾਏ ਰੱਬਾ, ਓਏ ਰੱਬਾ, ਹਾਏ ਇਹੋ ਜਿਹੇ ਬੰਦੇ ਘਰ ਘਰ ਨੇ।
ਮੈਂ ਲੈ ਕੇ ਆਇਆ।
ਤਾਂ ਮਿਕਸ ਹੁੰਦੀਆਂ ਨੇ।
ਫਿਕਸ ਕਿੱਥੇ ਨੇ? ਲੋ
ਲਾ ਲਿਖਣੀਆਂ ਨੇ। ਮੈਂ ਕੱਲ
ਆ ਲੋ, ਦੇਖ ਲਓ। ਮੈਂ ਨਾਲੇ ਹੁਣੇ ਹੁਣੇ ਕਹਿ ਕੇ ਹਟੀ ਵੀ ਸੁਖੀ ਜੀਵਨ ਜਿਉਣ ਲਈ ਪਤਨੀ ਜੋ ਕਹਿੰਦੀ ਹੈ ਜੈਸ ਜੈਸ ਜੈਸ, ਵੀ ਕਿਚ ਕਿਚ ਨਾ ਕਰੋ, ਨਾ ਰੌਲਾ ਪਵਾਓ।
ਮੈਂ ਕੱਲ ਪੂਰੀਆਂ ਕੱਟ ਤੇ ਦੇਖੀਆਂ।
ਆ ਲੈ ਦੇਖਿਆ, ਕਹਿੰਦਾ ਮੈਂ ਸਾਰੀਆਂ ਕੱਢ ਕੱਢ ਕੇ ਦੇਖੀਆਂ ਸੀ। ਮੈਨੂੰ ਡਾਏ ਫਿਰ ਆਏ ਆਏ ਹਿੱਲੀ ਜਾਂਦੀ ਹੈ ਤਾਂ ਬੈਲੈਂਸ ਨਹੀਂ ਬਣਦਾ। ਜਦੋਂ ਬੈਲੈਂਸ ਨਾ ਬਣੇ ਫਿਰ ਤੁਹਾਨੂੰ ਪਤਾ ਹੀ ਆ ਵੀ ਫਿਰ ਡਾਵਾਂਡੋਲ ਹੋ ਜਾਂਦਾ।
ਟਮਾਟਰ ਖਾਣਾ।
ਪਰ ਨਹੀਂ, ਉਹ ਤਾਂ ਕਹਿੰਦੇ ਮੈਂ ਤਾਂ ਦੇਖ ਕੇ ਹਟੀ। ਬਾਹਲੇ ਹੋ ਨੇ, ਬਾਹਲਾ ਕੱਬਾ ਸੁਭਾਅ ਚੱਕੀ ਫਿਰਦਾ। ਦੇ ਕਾਕਾ, ਮੈਂ ਤੈਨੂੰ ਦੱਸਾਂ, ਗੱਲਾਂ ਦੋ ਨੇ।
ਤੇਰੇ ਵਰਗਾ ਕੋਈ ਨਹੀਂ, ਮੇਰੇ ਵਰਗੇ ਸਾਰੇ।
ਅੱਛਾ, ਦੇਖ ਲਓ ਫਾਸਟ ਯਾਰ, ਟਿਕ ਜਾ।
ਮੈਂ ਟਿਕਿਆ।
ਮੈਂ ਤਾਂ ਇਹਨਾਂ ਨੂੰ ਕਿਹਾ ਭਾਈ ਆਲੂ ਖਾਈ ਜਾਓ, ਹੁਣ ਆਲੂ ਆ ਗਏ, ਆਲੂ ਹੁਣ ਆ ਗਏ, ਜਿੰਨੇ ਮਰਜ਼ੀ ਖਾਓ ਆਲੂ ਵਾਲੇ ਪਰੌਂਠੇ। ਪਰਸੋਂ ਡੈਡੀ ਆਲੂ ਦੇ ਕੇ ਗਏ ਤੇ 2 ਦਿਨ ਵਲੌਗ ਮੈਂ ਬਣਾਇਆ ਨਹੀਂ ਹੈਗਾ। ਕੱਲ ਤਾਂ ਮੈਂ ਜਹਾਰ ਨੂੰ ਪੜਾਉਂਦੀ ਰਹੀ, ਇਹਨੇ ਮੈਨੂੰ ਕੋਈ ਡੱਕਾ ਨਹੀਂ ਤੋੜਨ ਦਿੱਤਾ। ਮੈਂ ਤਾਂ ਭਾਂਡੇ ਵੀ 4 ਵਜੇ ਮਾਂਜੇ ਕੱਲ। ਮੈਨੂੰ ਪੜ੍ਹਾ ਲਾ, ਮੈਨੂੰ ਪੜ੍ਹਾ ਲਾ ਕਰੀ ਜਾਵੇ। ਕਹਿੰਦਾ 3 ਪੇਪਰ ਨਿਕਲ ਗਏ, ਮੰਮਾ ਤੁਸੀਂ ਬਿਮਾਰ ਸੀ, ਮੈਨੂੰ ਵੀ ਤੁਸੀਂ ਪੜ੍ਹਾਇਆ ਨਹੀਂਗਾ। ਹੁਣ ਇਹਦਾ ਮੈਥ ਦਾ ਪੇਪਰ ਆ, ਮੈਂ ਇਹਨੂੰ ਪੜ੍ਹਾਉਂਦੀ ਰਹੀ ਕੱਲ, ਹਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨੰਬਰ ਆ ਜਾਣਗੇ ਦੋ, ਮੇਰੇ ਪੜ੍ਹਾਏ ਤੇ 2 ਨੰਬਰ ਵੱਧ ਆ ਜਾਣਗੇ, ਨਾਲੇ ਆਪਾਂ ਘੂਰਨ ਜੋਗੇ ਤਾਂ ਹੋਵਾਂਗੇ ਵੀ ਤੈਨੂੰ ਪੜ੍ਹਾਇਆ ਸੀ।
ਦੋ ਪੇਪਰ। ਮੰਮੀ
ਪਰ ਨਹੀਂ, ਇਹਦਾ ਮੈਥ ਤਾਂ ਫੇਵਰਟ ਆ। ਤੇ
ਇੱਤੀ ਰੋਲ
ਹੋਰ ਮੈਂ ਕੀ ਕਹਿੰਦੀ ਸੀਗੀ, ਡੈਡੀ ਪਰਸੋਂ ਵੀ ਡੈਡੀ ਆਏ ਸੀ, ਡੈਡੀ ਕੱਲ ਵੀ ਆਏ ਸੀ। ਪਰਸੋਂ ਡੈਡੀ ਆਲੂ ਦੇਣ ਆਏ ਸੀ, ਨਾਲੇ ਮੇਰੀ ਖਬਰ ਲੈਣ ਆਏ ਸੀ। ਤੇ ਬੈਠੇ 2 ਕੁ ਮਿੰਟ ਬਸ, ਆਪਾਂ ਤੁਹਾਨੂੰ ਦੱਸਣ ਨੂੰ ਵੱਧ ਟਾਈਮ ਲੱਗਦਾ, ਇੰਨੀ ਛੇਤੀ ਡੈਡੀ ਮੁੜ ਗਏ, ਕਿਉਂਕਿ ਉਹਨਾਂ ਦੇ ਕੰਮ ਬਹੁਤ ਤਕੜਾ ਚੱਲਦਾ ਭਾਈ।
ਹੋ ਗਿਆ ਕੀ ਬਿਮਾਰ।
ਮੱਕੀ ਬੀਜਦੇ, ਮੱਕੀ ਬੀਜਦੇ ਨਾ ਭਾਈ, ਆਪਣੇ ਕਣਕ ਖੜੀ ਆ, ਕਿੱਥੇ ਬੀਜਾਂਗੇ
ਮੱਕੀ ਆਪਾਂ ਬੀਜੀ ਮੱਕੀ।
ਆਪਾਂ ਕਣਕ ਵੱਢੀ ਤੇ ਬੀਜਾਂਗੇ, ਬੀਜਾਂਗੇ ਜ਼ਰੂਰ।
ਕਣਕ? ਬੀਜਾਂਗੇ ਜ਼ਰੂਰ ਕਣਕ।
ਹਾਂ, ਨਹੀਂ ਸਕਦਾ ਕੋਈ ਇਹ ਖੈਰ ਨਹੀਂ।
ਉਹਨਾਂ ਨੇ ਤਾਂ ਆਲੂ ਪੱਟੇ ਸੀ ਤੇ ਕੱਲ ਵੀ ਡੈਡੀ ਆਏ ਸੀਗੇ, ਕੱਲ ਵੀ 2 ਕੁ ਮਿੰਟ ਆਏ। ਬੀਜੀ ਬੰਦੇ, ਬੀਜੀ ਬੀਜੀ ਬੰਦੇ ਨੇ, ਬੀਜੀ ਬੀਜੀ।
ਵੀ ਵੀ ਵੀ
ਪੰਜਵੇਂ ਮਹੀਨੇ ਵੱਢੀ ਜਾਣੀ ਆ।
ਉਹਨਾਂ ਨੇ ਤਾਂ ਮਈ ਚ ਵੱਢ ਦੇਣੀ ਆ, ਝੋਨਾ ਲਾ ਦੇਣਾ ਵੱਢ ਕੇ।
ਆਹੋ, ਫੇਰ ਪੰਜਵੇਂ ਮਹੀਨੇ ਵੱਢੀ ਜਾਣੀ, 3 ਮਹੀਨੇ ਕੱਢਦੀ ਆ, 100 ਦਿਨ।
ਤੁਹਾਡੇ ਹੀ ਨਹੀਂ ਇੱਥੇ ਹੈਗਾ।
ਉਹ ਜਾਨ ਨੂੰ ਫੇਰ ਕਣਕ ਵੱਢਾਂਗੇ, ਹਜੇ 1.5 ਮਹੀਨੇ ਤੱਕ ਕਣਕ ਆਉਣੀ ਆ। ਤੇ ਜਾਨੂੰ ਮੱਕੀ ਬੀਜਾਂਗੇ, ਜਾਨੂੰ ਆਪੇ ਸਾਉਣ ਭਾਦੋਂ ਆ ਗਈ।
ਉਹਨਾਂ ਦੇ ਤਾਂ ਅਚਾਰ ਵਾਲੀ ਹੁੰਦੀ ਆ,
ਨਾ ਜੀਰੀ ਲਾਉਣ ਦਾ ਟਾਈਮ ਰਹਿੰਦਾ, ਨਾ ਕੁਛ ਨਹੀਂ ਰਹਿੰਦਾ ਹੈਗਾ ਫੇਰ।
ਆਪਣੇ ਨਹੀਂ ਇੱਥੇ ਸਹੀ। ਨਾਲੇ ਭਾਈ ਆਪਣੇ ਤਾਂ ਤੋਤਾ ਬਹੁਤ ਪੈਂਦਾ, ਉੱਥੇ ਤਾਂ ਤੋਤੇ ਰੱਜੇ ਹੋਏ ਨੇ। ਸਾਡੇ ਤਾਂ, ਸਾਡੇ ਰੱਜੇ ਪੁੱਜੇ ਜਾਨਵਰ ਨੇ, ਇੱਥੇ ਤਾਂ ਭੁੱਖੜ ਨੇ।
ਇੱਥੇ ਤਾਂ ਤੋਤਾ ਨਹੀਂ ਉਸੇ ਇੱਥੇ।
ਇੱਥੇ ਦੇ ਤਾਂ ਲੋਕ ਵੀ ਪਤਾ ਕੀ ਕਰਦੇ ਆ, ਆਪੇ ਛੱਲੀਆਂ ਮਗਰਲੇ ਪਾਸੇ ਤੋੜ ਤੋੜ ਕੇ ਬੰਦੇ ਨੂੰ ਭੜਕਾਈ ਜਾਂਦੇ ਆ, ਉਹ ਤੁਹਾਡੇ ਉਹ ਛੱਲੀਆਂ ਬਹੁਤ ਤੋੜੀਆਂ ਹੋਈਆਂ ਨੇ ਫਲਾਣੇ ਥਾਂ ਤੋਂ, ਓਏ ਉੱਥੇ ਤਾਂ ਛੱਲੀ ਛੱਡੀ ਹੋਈ ਨਹੀਂ, ਨਾਲੇ ਆਪੇ ਤੋੜੀ ਜਾਣੀ। ਵੀ ਦੱਸ ਉੱਥੇ ਤੀਆ ਬੰਦਾ ਕੌਣ ਆਉਂਦਾ? ਸਾਨੂੰ ਤਾਂ ਰਾਹ 'ਚ ਕੋਈ ਆਉਂਦਾ ਦੀਂਦਾ ਨਹੀਂ, ਨਾ ਕੋਈ ਉੱਧਰੋਂ ਨਾ ਕੋਈ ਉੱਧਰੋਂ।
ਉਹ ਚੱਲ ਜੇ
ਚੱਲ ਫੇਰ ਕੀ ਹੋ ਗਿਆ, ਕਿਧਰੇ ਨਹੀਂ ਖਾ ਗਏ, ਖਾ ਗਏ, ਫੇਰ ਕੀ ਹੋ ਗਿਆ। ਖਾਣ ਵਾਲੀ ਚੀਜ਼ ਸੀ, ਆਪਾਂ ਵੀ ਤਾਂ ਖਾਧੀ ਹੋਈ ਆ।
ਬਾਕੀ ਖਾ ਲੈਂਦੇ।
ਨਾਲੇ ਆਪਾਂ ਉੱਦਾਂ ਨਹੀਂ ਦਿੰਦੇ ਕਿਸੇ ਨੂੰ, ਇਹ ਤਾਂ ਪ੍ਰਮਾਤਮਾ ਆਪੇ ਅਗਲਾ ਆਪਦਾ ਬੀਜਿਆ ਵੱਢ ਲੈਂਦਾ। ਯਾਰ ਪਰੌਠਾ ਬਣ ਗਿਆ, ਕਾਹਦੇ ਨਾਲ ਖਾਣਾ? ਦਹੀਂ ਤਾਂ ਲੈਣਾ ਪਊ ਪੱਕਾ।
ਨਹੀਂ ਨਹੀਂ ਨਹੀਂ।
ਆ ਦੇ ਲਓ, ਹੁਣ ਇਹਨੇ ਇੰਨਾ ਕੁਛ ਘਰੇ ਬਣਿਆ ਪਿਆ, ਦਾਲ ਪਈ ਆ, ਸਬਜ਼ੀ ਪਈ ਆ, ਦਹੀਂ ਪਿਆ। ਹੁਣ ਇਹਨੇ ਕਹਿਣਾ ਮੈਂ ਨੂਨ ਨਾਲ ਲਾ ਕੇ ਕੱਲਾ ਪਰੌਠਾ ਦੇ ਦੋ, ਜਾਂ ਫੇਰ ਤਾਂ ਭੁੱਖਾ ਹੀ ਰਹਿ ਲਾ,
ਆ ਗਈ। ਨਹੀਂ ਹੋਗਾ, ਮੈਂ ਕੋਈ ਲੈ ਲੂੰ।
ਜਾਂ ਫੇਰ ਤਾਂ ਭੁੱਖਾ ਹੀ ਰਹਿ ਲਾ।
ਮੈਂ ਲੈ ਲੂੰ, ਕੋਈ ਨਹੀਂ, ਮੈਂ ਛਾਪੂ ਬਾਕੀ।
ਦਹੀਂ ਇੰਨਾ ਸਵਾਦ ਦਹੀਂ ਆ।
ਨਹੀਂ
ਪਰਸੋਂ ਮੈਂ ਦਹੀਂ 'ਚ ਪਾਉਣ ਵਾਲਾ ਮਸਾਲਾ ਬਣਾ ਕੇ ਰੱਖਿਆ, ਪਤਾ ਕਿੰਨਾ ਸਵਾਦ ਮਸਾਲਾ ਬਣਿਆ। ਜੀਰਾ ਜੂਰਾ ਭੁੰਨ ਕੇ ਮੈਂ ਕਾਲੀ ਮਿਰਚ, ਹਾਲੇ ਤਾਂ ਗ੍ਰਾਈਂਡਰ ਖਰਾਬ ਆ, ਲੈ ਫੜ ਹੱਥ ਧੋ ਲੈ।
ਨਹੀਂ
ਕਹਿੰਦਾ ਮੈਂ ਰੋਟੀ ਦਹੀਂ ਓ ਨਹੀਂ ਲੈਣਾ।
ਨਹੀਂ।
ਚੱਲ ਠੀਕ ਆ, ਨਹੀਂ ਲੈਣੀ, ਲੈ ਫੋਟੋ ਖਿੱਚ ਲਾ ਪਹਿਲਾਂ। ਬੰਦਿਆਂ ਵਾਂਗ ਖਾ ਲੈ ਛੇ ਛੇ ਦੀ, ਆਪਾਂ ਨੇ ਬਹੁਤ ਜ਼ਰੂਰੀ ਕੰਮ ਕਰਨਾ ਅੱਜ ਇੱਕ।
ਪੱਟਾ ਕੰਮ।
ਚਲੋ ਮੈਂ ਇਹਨਾਂ ਰੋਟੀ ਰੋਟੀ ਬਣਾ ਕੇ ਖਿਲਾ ਦੇਵਾਂ, ਬਾਅਦ ਦੇ ਵਿੱਚ ਮਿਲਦੇ ਆ ਫਿਰ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਵੀ ਆਪਾਂ ਕੀ ਕੰਮ ਕਰਨਾ, ਕੀ ਕਰਾਂਗੇ। ਪਹਿਲਾਂ ਘਰ ਦਾ ਜਿਹੜਾ ਥੋੜਾ ਜਿਹਾ ਕੰਮ ਰਹਿੰਦਾ ਪਹਿਲਾਂ ਉਹ ਕਰਾਂਗੇ ਆਪਾਂ। ਚਲੋ ਜੀ ਬਾਅਦ ਚ ਮਿਲਦੇ ਆ, ਪਹਿਲਾਂ ਹੁਣ ਇਹਨਾਂ ਨੂੰ ਪੇਟ ਪੂਜਾ ਕਰਵਾ ਦਈਏ। ਪਹਿਲਾਂ ਪੇਟ ਪੂਜਾ, ਬਾਅਦ ਮੈਂ ਕੰਮ ਦੂਜਾ। ਲਓ ਜੀ ਤੁਸੀਂ ਵੀ ਕਰ ਲਓ ਬ੍ਰੇਕਫਾਸਟ। ਥੋੜ੍ਹੀ ਜਿਹੀ ਲੈ ਲਈ ਆਪਾਂ ਨਾਲ ਟਮਾਟਰ ਦੀ ਚਟਣੀ, ਮੂੰਗੀ ਮਸਰੀ ਦੀ ਦਾਲ ਤੇ ਦਹੀਂ। ਦਹੀਂ ਦੇ ਵਿੱਚ ਪਾਇਆ ਕਾਲੀ ਮਿਰਚ ਤੇ ਲੂਣ। ਦੋ ਲਈਆਂ ਆਪਾਂ ਰੋਟੀਆਂ, ਹੁਣ ਖਾ ਕੇ ਫੇਰ ਕੰਮ ਨੂੰ ਲੱਗਦੇ ਆ। ਹਾਂਜੀ ਬੋਲੋ, ਕੀ ਕਹਿੰਦੇ?
ਮੈਂ ਪਹਿਲਾਂ ਚਲਾ ਕੇ ਦੇਖੋ, ਮੈਂ ਕਿਹਾ ਚਲਾ ਕੇ।
ਚਲਾ ਕੇ ਮੈਂ ਤਾਂ ਬਹੁਤ ਐਕਸਪਰਟ ਆ, ਹਰੇਕ ਕੰਮ ਨੂੰ ਕਹਿੰਦੇ ਨੇ ਫਾਹੇ ਚਾੜਨ ਨੂੰ ਮੈਨੂੰ। ਹਾਂ, ਇਹ ਤਾਂ ਇਹਨਾਂ ਦੇ ਖਾਨਦਾਨ ਦੇ ਪੁੱਠੀ ਰਿਵਾਜ ਨੇ। ਦੱਸਾਂ, ਕੋਈ ਵੀ ਕੰਮ ਕਰਨਾ ਹੋਵੇ, ਜਿਵੇਂ ਕਹਿੰਦੇ ਨੇ ਹੁੰਦੇ ਬਹੂਆਂ ਤੋਂ ਚੋਰ ਮਰਾਉਣ ਵਾਲੀ ਗੱਲ, ਇਹਨਾਂ ਦੇ ਪਿੰਡ ਰਿਵਾਜ ਆ।
ਕਿਉਂ ਕੀ ਹੋ ਗਿਆ?
ਤੇ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਈ, ਇਹਨਾਂ ਦੀ ਮਧਾਣੀ ਹੈ ਨਾ ਕਰੰਟ ਮਾਰਦੀ ਸੀ।
ਅੱਛਾ।
ਬੀਬੀ ਨੇ ਪਤਾ ਕੀ ਕਰਨਾ, ਬੈਠੀ ਬੈਠੀ ਨੇ ਮਧਾਣੀ ਦਾ ਮਤਲਬ ਤੋਲੇ ਦੇ ਵਿੱਚ ਕੀ ਹੁੰਦਾ ਹੈ ਨਾ, ਸਾਰਾ ਦਹੀਂ ਵੀ ਪਾ ਦੇਣਾ, ਸਾਰਾ ਕੁਝ ਪਾ ਦੇਣਾ ਮਟੀਰੀਅਲ, ਮਤਲਬ ਲੱਸੀ ਰਿੜਕਣ ਨੂੰ।
ਅੱਛਾ।
ਤੇ ਮੈਂ ਬੈਠੀ ਚਾਹ ਪੀਂਦੀ ਹੋਣੀ ਕੋਲ ਹੈ ਨਾ, ਬੀਬੀ ਕੁੜਿਆ ਲਾਈ ਪਲੱਗ ਸੁੱਚ। ਉਹ ਮੈਂ ਲਾਤਾ। ਪਹਿਲੇ ਦਿਨ ਮੈਨੂੰ ਐਂ ਲੱਗਿਆ ਫਿਰ ਕਰੰਟ ਜਿਹਾ ਲੱਗਿਆ, ਮੈਂ ਮਤਲਬ ਕਿ ਸੁੱਚ ਜੀ ਲਾਤੀ, ਮੈਂ ਕੁਛ ਨਹੀਂ ਕਿਹਾ। ਦੂਜੇ ਦਿਨ ਫੇਰ ਉੱਕਣੇ ਉਹੀ ਕੰਮ ਹੋਇਆ, ਫੇਰ ਕਰੰਟ ਜਿਹਾ ਲੱਗਿਆ। ਮੈਂ ਕਿਹਾ ਬੀਬੀ ਕਰੰਟ ਮਾਰਦੀ ਆ ਹਨਾ। ਬੀਬੀ ਨਹੀਂ ਕਹਿੰਦੀ ਹੁੰਦੀ ਉਦੋਂ, ਮੈਂ ਮੰਮੀ ਕਹਿੰਦੀ ਹੁੰਦੀ, ਮੰਮੀ ਇਹ ਕਰੰਟ ਮਾਰਦੀ ਆ ਹਨਾ। ਕਾਹਨੂੰ ਪਤਾ ਨਹੀਂ ਮੈਨੂੰ ਤਾਂ ਆਹ ਜਵਾਬ ਮਿਲਿਆ ਮੈਨੂੰ। ਮੈਨੂੰ ਹੌਲੀ ਹੌਲੀ ਹਫ਼ਤੇ ਦੇ ਅੰਦਰ ਅੰਦਰ ਪਤਾ ਲੱਗਿਆ ਵੀ ਮੰਮੀ ਸਾਡੀ ਤਾਂ ਪਲੱਗ ਨਹੀਂ ਸੀ ਲਾਉਂਦੀ ਵੀ ਉਹ ਕਰੰਟ ਮਾਰਦੀ ਆ।
ਬਈ।
ਮੈਂ ਨਾ ਮਰ ਜਾ।
ਹਾਂ, ਗੱਲ ਤਾਂ ਸਹੀ ਹੈ ਵੀ ਮੈਂ ਕਿਸੇ ਦੀ ਧੀ ਨਹੀਂ ਸੀਗੀ, ਜਾਂ ਮੈਂ ਕਿਸੇ ਦੀ ਘਰ ਵਾਲੀ ਨਹੀਂ ਸੀਗੀ, ਜਾਂ ਮੈਂ ਕਿਸੇ ਦੀ ਮੰਮੀ ਨਹੀਂ ਸੀ ਬਣਨਾ, ਨਾ ਆਪਾਂ ਕਿਸੇ ਦੇ ਕੁਛ ਨਹੀਂ ਸੀ ਲੱਗਦੇ। ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਵਧੀਆ ਬੁਖਾਰ ਘੱਟ ਚੜ੍ਹਦਾ। ਮੈਨੂੰ ਸੱਚੀ ਬਹੁਤ ਘੱਟ ਬੁਖਾਰ ਚੜ੍ਹਦਾ, ਤੁਹਾਡੇ ਸਾਹਮਣੇ ਹੀ ਆ, ਹੁਣ ਚੜ੍ਹ ਕੇ ਤਾਂ ਹਟਿਆ, ਬਹੁਤ ਘੱਟ ਚੜ੍ਹਦਾ।
ਅੱਛਾ, 100 ਉੱਤੇ ਬਾਈ ਤੋਂ ਚੜਿਆ ਹੋਇਆ।
ਤੇ ਚਲੋ ਜੀ, ਸੈਟਅਪ ਆਪਣਾ ਤਿਆਰ ਆ। ਬਹੁਤ ਗੱਲਾਂ ਕਰ ਹੈਂ, ਬਹੁਤ ਗੱਲਾਂ ਕਰ ਲਈਆਂ ਤੇ ਆਪਾਂ ਨੇ ਕੁਛ ਬਣਾਉਣਾ ਆ, ਬਣਾਉਂਦੇ ਆ ਜਿਹੜੀ ਤੁਸੀਂ ਇਹ ਚੀਜ਼ਾਂ ਸਾਰੀਆਂ ਗੂੜੇ ਸਰਦੀਆਂ ਦੇ ਵਿੱਚ ਬਣਾ ਕੇ ਖਾ ਲੀਆਂ, ਵੀ ਸਾਡਾ ਹੁਣ ਟਾਈਮ ਲੱਗਿਆ ਬਹੁਤ, ਜਾਣੀ ਕਿ ਪੂਰੀ ਕੀ ਕਹਿ ਸਕਦੇ ਆਪਾਂ, ਕੀ ਠੰਡ ਹੁੰਦੀ ਹੈ ਕੋਰੇ ਦੇ ਵਿੱਚ ਜਿਹੜੀ ਚੀਜ਼ ਬਣਾ ਕੇ ਤੁਸੀਂ ਖਾ ਲਈ ਸਾਰਿਆਂ ਨੇ, ਅਸੀਂ ਹੁਣ ਬਣਾਉਣੀ ਆ।
100 ਉੱਤੇ। ਉਹ ਸਾਡੇ ਥੋੜੀ ਠੰਡ
ਪਰੇ ਹੋਏ ਬੁਲਟ ਅੱਜ ਆਪਣਾ ਘਰੇ ਆ, ਬੁਲਟ ਨੂੰ ਮਿਲ ਲੈਣ ਦੇ, ਪਰ ਇਹਦਾ ਹੁੰਦਾ ਨਹੀਂ।
ਆਪਣੇ ਉਹ ਕਰ। ਹਾਂ,
ਤੇ ਆਪਾਂ ਬਣਾਉਣੀ ਹੈ ਚੀਜੀ, ਚੀਜੀ, ਤੇ ਉਹਦੇ ਲਈ ਆਪਣਾ ਸੈਟਅਪ ਤਿਆਰ ਆ, ਕੜਾਹੀ ਤਿਆਰ ਆ ਤੇ ਆਟਾ ਤਿਆਰ ਆ ਤੇ ਬਾਹਰ ਭੱਠੀ ਤਿਆਰ ਆ।
ਕੜਾਈ
ਮੈਂ ਪਹਿਲੀ ਵਾਰੀ ਜਾਣੀ ਕਿ ਅਸੀਂ ਦੋਨਾਂ ਨੇ, ਤਾਂ ਹੀ ਤਾਂ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਕਹਿੰਦੇ ਤੂੰ ਚਲਾ
ਪੱਠੀ ਨਹੀਂ ਤਿੰਨ
ਤੇ ਨਾਲ ਅਸੀਂ ਜਾਣੀ ਪਹਿਲੀ ਵਾਰੀ ਭੱਠੀ ਤੇ ਖੋਆ ਕੱਢਣਾ। ਭੱਠੀ ਤਿਆਰ ਆ
ਆਪਾਂ ਚਾਰੇ ਜਾਣੇ ਦੇਖੋ।
ਤੇ ਹੁਣ ਭੱਠੀ ਮੈਨੂੰ ਚਲਾਉਣੀ ਤਾਂ ਆਉਂਦੀ ਨਹੀਂ, ਚਲੋ ਕੋਸ਼ਿਸ਼ ਕਰਦੇ ਆ। ਲੈ ਫੜ ਕੈਮਰਾਮੈਨ, ਕੈਮਰਾਮੈਨ ਜਲਦੀ ਫੋਕਸ ਕਰੋ।
ਮੇਰੀ ਮੰਮੀ ਪੱਠੀ ਵੱਲ ਦੇਖਦੇ ਆ ਹੁਣ। ਓਏ ਇੱਥੋਂ ਨਹੀਂ ਗਈ ਤੀ ਪਾਗਲ,
ਇਹ ਤਾਂ ਪਹਿਲਾਂ ਹੀ ਖੁੱਲਾ ਇਧਰੋਂ।
ਖੁੱਲਾ ਹੈ।
ਖੁੱਲਾ ਸੀਗਾ,
ਉਹ ਪਾਗਲੋ ਇੱਥੋਂ ਹੀ ਗਈ ਤੀ।
ਦੇਖਿਆ ਦਿਮਾਗ ਦੇਖਾ।
ਦੇਖਦੇ ਆ ਹੁਣ, ਕੋਸ਼ਿਸ਼ ਕਰਦੇ ਆ।
ਪਰੇ ਹੋ ਜਾਓ।
ਹੋ ਆਈ ਕਿ ਸੱਚਾ
ਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਕੈ ਫੋਨ ਨਾ ਹਲਾ। ਚਲੋ ਲਿਆ ਕੜਾਹੀ ਲਿਆਵਾਂ।
ਤੁਸੀਂ ਹੋ ਗਿਆ ਸੀ ਬੜੇ ਹੋ ਜੋ।
ਸੇਕ ਘੱਟ ਤਾਂ ਨਹੀਂ ਪੈਂਦਾ? ਇਹ ਅੱਗ ਜੀ ਉਹ ਕੱਢਦਾ।
ਕੀ ਉਹ ਇਹ ਤਾਂ ਇੱਕ ਨਹੀਂ ਹੁੰਦਾ, ਐ ਨਹੀਂ ਉਹ ਕਰੀਦਾ, ਆਪਾਂ ਨੂੰ ਸੇਕ ਚਾਹੀਦਾ, ਸੇਕ ਘੱਟ ਤਾਂ ਨਹੀਂ ਪੈਂਦਾ ਮਤਲਬ।
ਕਦੇ ਦੇਖਿਆ ਨਹੀਂ,
ਸਾਂ ਸਾਂ ਜੀ ਨਹੀਂ ਕਰਦਾ।
ਛਾਂ ਛਾਂ ਤਾਂ ਇਹਨੇ ਇੱਕ ਨਹੀਂ ਕਰਨਾ।
ਕਦੇ ਦੇਖਿਆ ਨਹੀਂ ਡੈਡੀ ਨੇ।
ਮੈਂ ਤਾਂ ਇੱਥੇ ਹੀ ਰੱਖਦਾ।
ਇੱਥੇ ਇੱਕ ਠੀਕ ਆ, ਬਾਕੀ ਦੇਖ ਲੈਂਦੇ ਆ। ਹਾਲੇ ਤਾਂ ਕੜਾਹੀ ਸੁੱਕਣ ਤੋਂ ਪਹਿਲਾਂ ਮੈਂ ਆਟਾ ਭੁੰਨੂਗੀ ਤੇ ਆਪਾਂ ਨੇ ਖੋਆ ਕੱਢਣਾ ਆ।
ਕਿੰਨੀਆਂ
ਪੀੜੀ
ਪੀੜੀ ਅੰਦਰੋਂ ਲਿਆਉਣੀ।
ਉਹ ਮੇਰੇ ਕੋਲ ਆ।
ਦੁੱਧ ਨੂੰ ਕਾਹਦੇ ਵਿੱਚ
ਆ ਗਿਆ ਛੱਟਾ
ਦੱਸ ਕੀ
ਹਲਵਾਈ।
ਹਲਵਾਈ
ਉਧਰ ਲੀਕ ਤਾਂ
ਪਹਿਲੀ ਵਾਰੀ, ਪਹਿਲੀ
ਪਹਿਲੀ ਵਾਰੀ ਖੋਆ ਕੱਢਿਆ। ਹਾਏ ਓਏ
ਉਹਦੀ ਪੱਠੀ ਉੱਤੇ।
ਹਿੱਲਦੀ ਤਾਂ ਨਹੀਂ?
ਨਹੀਂ ਠੀਕ ਆ।
ਠੀਕ ਆ, ਇਹ ਦੁੱਧ ਹਰਾ ਉਹਦੇ ਤਾਂ ਹਿੱਲੂ।
ਅੱਛਾ ਜੀ।
ਜਦੋਂ ਜਾਣ ਬੁੱਝ ਕੇ ਹਿਲਾਈ ਜਾਣੀ ਆ ਤਾਂ ਹਿੱਲੂ।
ਲੋਕ ਪਹਿਲਾਂ ਖੋਆ ਕੱਢਦੇ ਆ, ਬਾਅਦ ਚ ਆਟਾ ਭੁੰਨਦੇ ਆ।
1 2 3 ਸਟਾਰਟ। ਅਜੇ ਨਹੀਂ ਹੋਇਆ ਸਟਾਰਟ।
ਅਸੀਂ ਪਹਿਲਾਂ ਉਹ ਕੜਛੀ ਲਿਆਉਣੀ ਸੀ।
1 2 3 ਸਟਾਰਟ।
ਚਲ ਘਿਓ ਵਾਲਾ ਨਾ ਪਾਵਾਂ ਹਨਾ, ਖੋਏ ਚ ਵੀ ਘਿਓ ਨਿਕਲ ਆਉਣਾ।
ਮੰਮੀ ਵਾਹਿਗੁਰੂ ਵਾਹਿਗੁਰੂ ਕਰੀ ਜਾ, ਪਹਿਲੀ ਵਾਰੀ ਆਏ।
ਲੋ, ਗੈਸ ਤੇ ਤਾਂ ਡੇਲੀ ਕੰਮ ਕਰਦੇ ਹੀ ਆ, ਗੈਸ ਹੀ ਆ। ਇਹੋ ਜਿਹਾ ਚੁੱਲ੍ਹਾ ਸਾਡੇ ਉੱਤੇ ਦੂਆ ਹੁੰਦਾ ਸੀ ਗੋਬਰ ਗੈਸ ਵਾਲਾ।
ਅੱਛਾ, ਇੱਥੇ ਨਹੀਂ ਸੀ ਆਪਣੇ?
ਇੱਥੇ ਤਾਂ ਉਹ ਦੂਆ ਸੀ, ਇਹੋ ਜਿਹਾ ਹੀ। ਚੋਰਜੀ ਜਿਹਨੂੰ ਕਹਿੰਦੇ ਹੁੰਦੇ ਚੋਰ। ਬਹੁਤ ਵਧੀਆ ਚੱਲਦਾ ਹੁੰਦਾ ਸੀ ਉਹ। ਅਸੀਂ ਉਹਨੂੰ ਛੋਟੇ ਹੁੰਦੇ ਜਹਾਜ਼ ਚੁੱਲ੍ਹਾ ਕਹਿੰਦੇ ਹੁੰਦੇ ਸੀ। ਤੇਰੇ ਜਿੱਡੀ ਕੁ ਤਾਂ ਮੈਂ ਸੀਗੀ ਜੱਦਾ ਸੀਗਾ।
ਜਹਾਜ਼ ਚੁੱਲ੍ਹਾ?
ਹਾਂ, ਉਹ ਜਹਾਜ਼ ਵਾਂਗੂ ਸੀਗਾ ਤਕੋਣਾ ਜਿਹਾ।
ਲਓ ਦੇਖੋ।
ਪਾ ਦਈਏ ਆਟਾ?
ਪਾਲੋ।
ਬਣਾ ਦਈਏ ਨਿਆਣਿਆਂ ਨੂੰ ਚੀਜ਼ੀ। ਨਿਆਣੇ ਤਾਂ ਕਹਿੰਦੇ ਮੰਮੀ ਬਿਮਾਰ ਹੋ ਗਈ, ਚੀਜ਼ੀ ਕੌਣ ਬਣਾ ਕੇ ਦਊ?
ਸਾਨੂੰ ਲੱਗਦਾ ਹੀ ਹੁਣ ਤਾਂ ਡੈਡੀ ਬਣਾਊ।
ਜਾ ਉਹ ਕੈਮਰਾਮੈਨ ਉਹ ਲੈ ਕੇ ਆ ਉੱਥੇ ਜਿਹੜਾ ਉਹ ਤੇ ਪੀਲਾ ਜਿਹਾ ਇੱਕ ਕੱਪੜਾ ਪਿਆ ਆਹ ਗਰਮ ਹੋਈ ਜਾਣਾ।
ਪੀਲਾ ਜਿਹਾ ਕੱਪੜਾ?
ਉਹ ਤੇ ਪਿਆ ਨੀ ਮਸ਼ੀਨ ਉਹਦੀ ਜਿਹੜੇ ਤੇ ਕਹਿੰਦੇ ਤੇ ਰਬੜ ਨਿਕਲ।
ਇਹ ਕੱਪੜਾ?
ਆਹੋ। ਓਏ
ਕੀ ਹੋਏ?
ਤੇਜ਼ ਵਾਲਾ।
ਇਹ ਗੈਸ ਨਾਲੋਂ ਤੇਜ਼ ਆ ਹਨਾ?